ਸੋ ਪਿਛਲੇ ਦਿਨਾਂ ਦੇ ਵਿੱਚ ਇੱਕ ਫਿਲਮ ਲਾਂਚ ਹੋਈ ਆ ਜਿਹਦਾ ਨਾਮ ਹੈ ਜਾਟ। ਉਹਦੇ ਵਿੱਚ ਰਣਦੀਪ ਹੁੱਡਾ ਨਾਮ ਦਾ ਐਕਟਰ ਚਰਚ ਦੇ ਵਿੱਚ ਖਲੋ ਕੇ, ਜਿੱਥੇ ਸਾਡੇ ਪਰਮੇਸ਼ਵਰ ਪ੍ਰਭੂ ਯੀਸ਼ੂ ਮਸੀਹ ਦਾ ਸਰੂਪ ਆ, ਸੇਮ ਉਸ ਪੋਜੀਸ਼ਨ 'ਚ ਖੜਾ ਹੋ ਕੇ ਔਰ ਸਾਡੇ ਆਮੀਨ ਸ਼ਬਦ ਦੀ ਬੇਅਦਬੀ ਕਰ ਰਿਹਾ ਔਰ ਉਹ ਕਹਿ ਰਿਹਾ ਵੀ ਤੁਹਾਡਾ ਪ੍ਰਭੂ ਯਿਸੂ ਜਿਹੜਾ ਵਾ ਉਹ ਸੁੱਤਾ ਵਾ, ਉਹਨੇ ਮੈਨੂੰ ਭੇਜਿਆ, ਔਰ ਸਾਰਿਆਂ ਨੂੰ ਗੋਲੀਆਂ ਦੇ ਨਾਲ ਭੁੰਨ ਰਿਹਾ। ਔਰ ਉਹ ਇਹ ਚੀਜ਼ ਇਹ ਦਰਸਾ ਰਹੇ ਨੇ ਵੀ ਜਿਹੜੇ ਮਸੀਹ ਵਿਰੋਧੀ ਲੋਕ ਨੇ ਉਹ ਇਦਾਂ ਹੀ ਚਰਚਾਂ ਦੇ ਵਿੱਚ ਅਟੈਕ ਕਰਨਗੇ, ਜਿਹਨੂੰ ਦੇਖ ਕੇ ਪੂਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੇ ਮਸੀਹ ਭਾਈਚਾਰੇ ਤੇ ਰੋਸ਼ ਆ। ਔਰ ਅੱਜ ਪੂਰਾ ਮਸੀਹ ਭਾਈਚਾਰਾ ਇਕੱਠਾ ਹੋ ਕੇ ਸੀਪੀ ਆਫਿਸ ਆਇਆ ਸੀ, ਜਿੱਥੇ ਸਾਨੂੰ ਜੁਆਇੰਟ ਸੀਪੀ ਮਿਲੇ ਨੇ ਔਰ ਸੀਪੀ ਸਾਹਿਬ ਨਾਲ ਵੀ ਗੱਲ ਹੋਈ ਮੈਡਮ ਦੇ ਨਾਲ, ਔਰ ਉਹਨਾਂ ਨੂੰ ਅਸੀਂ ਇੱਕ ਮੰਗ ਪੱਤਰ ਦਿੱਤਾ ਵੀ ਇਹਨਾਂ ਲੋਕਾਂ ਦੇ ਇਸ ਹਰਕਤ ਦੇ ਨਾਲ ਜਿਹੜੇ ਮਸੀਹ ਭਾਈਚਾਰੇ ਦੇ ਹਿਰਦੇ ਵਰੂੰਧਰੇ ਗਏ ਨੇ, ਔਰ ਇਹਨਾਂ ਤੇ ਪਰਚਾ ਦਰਜ ਕਰਕੇ ਔਰ ਉਸ ਫਿਲਮ ਨੂੰ ਬੰਦ ਕਰਕੇ, ਜਿਹੜੀ ਬਣਦੀ ਕਾਨੂੰਨੀ ਕਾਰਵਾਈ ਇਹਨਾਂ ਤੇ ਕਰਕੇ, ਔਰ ਜਿਹੜੇ ਮਸੀਹ ਭਾਈਚਾਰੇ ਦੇ ਹਿਰਦੇ ਵਰੂੰਧਰੇ ਗਏ ਨੇ ਉਹਨਾਂ ਦੇ ਮਲ੍ਹਮ ਪੱਟੀ ਦਾ ਕੰਮ ਕੀਤਾ ਜਾਵੇ। ਸੋ ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਿਵਾਇਆ ਵਾ, ਕਿਉਂਕਿ ਸਾਡਾ ਪਹਿਲਾ ਪ੍ਰੋਗਰਾਮ ਹੈਗਾ ਸੀ ਵੀ ਸਾਰੇ ਸਿਨੇਮੇ ਘਰਾਂ ਦੇ ਵਿੱਚ ਜਾ ਕੇ ਉਸ ਫਿਲਮ ਨੂੰ ਬੰਦ ਕਰਾਉਣਾ, ਪਰ ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਿਵਾਇਆ ਵਾ ਵੀ ਉਸ ਫਿਲਮ ਦਾ ਕੋਈ ਵੀ ਸ਼ੋਅ ਜਿਹੜਾ ਨਹੀਂ ਚੱਲੇਗਾ ਔਰ ਉਸ ਫਿਲਮ ਦੇ ਪੂਰੇ ਟੀਮ ਦੇ ਉੱਪਰ, ਡਾਇਰੈਕਟਰ ਦੇ ਉੱਪਰ, ਪ੍ਰੋਡਿਊਸਰ ਦੇ ਉੱਪਰ, ਐਕਟਰ ਦੇ ਉੱਪਰ ਪਰਚਾ ਦਰਜ ਕੀਤਾ ਜਾਏਗਾ ਔਰ ਸਾਨੂੰ ਇਨਸਾਫ ਦਿੱਤਾ ਜਾਏਗਾ। ਅਸੀਂ ਦੋ ਦਿਨ ਦਾ ਟਾਈਮ ਪ੍ਰਸ਼ਾਸਨ ਨੂੰ ਦਿੱਤਾ। ਅਗਰ ਦੋ ਦਿਨ ਦੇ ਵਿੱਚ ਵਿੱਚ ਪਰਚਾ ਦਰਜ ਕਰਕੇ, ਫਿਲਮ ਬੰਦ ਕਰਕੇ ਔਰ ਪੂਰੀ ਉਹ ਫਿਲਮ ਦੀ ਟੀਮ ਨੂੰ ਇੱਥੇ ਬੁਲਾਇਆ ਜਾਂਦਾ ਵਾ, ਉਹਨੂੰ ਅਰੈਸਟ ਕੀਤਾ ਜਾਂਦਾ, ਤੇ ਮਸੀਹ ਭਾਈਚਾਰਾ ਕੋਈ ਵੀ ਵਿਦੋ- ਵਿਰੋਧ ਪ੍ਰਦਰਸ਼ਨ ਨਹੀਂ ਕਰੇਗਾ। ਅਗਰ ਦੋ ਦਿਨ ਦੇ ਵਿੱਚ ਵਿੱਚ ਪ੍ਰਸ਼ਾਸਨ ਇਹ ਕਾਰਵਾਈ ਨਹੀਂ ਕਰਦਾ ਤੇ ਅਸੀਂ ਆਪਣੇ ਭਰਾਤੀ ਜਥੇਬੰਦੀਆਂ ਨਾਲ ਬੈਠ ਕੇ ਸਲਾਹ ਕਰਕੇ ਸੰਘਰਸ਼ ਨੂੰ ਹੋਰ ਵੀ ਤਿੱਖਾ ਕੀਤਾ ਜਾਏਗਾ। ਔਰ ਮੈਂ ਚੇਤਾਵਨੀ ਦੇਣਾ ਚਾਹੁੰਦਾ ਪੂਰੇ ਮਸੀਹ ਵਿਰੋਧੀਆਂ ਨੂੰ ਵੀ ਤੁਸੀਂ ਮਸੀਹ ਭਾਈਚਾਰੇ ਦੀ ਭਾਵਨਾਵਾਂ ਨਾਲ ਨਹੀਂ ਖੇਡ ਸਕਦੇ। ਤੁਹਾਨੂੰ ਕਿਹਨੇ ਅਧਿਕਾਰ ਦਿੱਤਾ ਵੀ ਤੁਸੀਂ ਸਾਡੇ ਪਰਮੇਸ਼ਵਰ ਪ੍ਰਭੂ ਯੀਸ਼ੂ ਮਸੀਹ ਦਾ ਮਜ਼ਾਕ ਉਡਾਓ, ਸਾਡੀ ਕਲੀਸਿਆਂ ਨੂੰ ਇਸ ਚੀਜ਼ ਨਾਲ ਦਰਸਾਓ ਕਿ ਚਰਚ ਦੇ ਵਿੱਚ ਵੜ ਕੇ ਤੁਸੀਂ ਗੋਲੀਆਂ ਮਾਰ ਰਹੇ ਹੋ? ਸੋ ਇਹ ਹੁਣ ਬਰਦਾਸ਼ਤ ਨਹੀਂ ਕੀਤਾ ਜਾਏਗਾ। ਸਮੁੱਚਾ ਮਸੀਹ ਭਾਈਚਾਰਾ ਇਸ ਗੱਲ ਤੋਂ ਨਾਰਾਜ਼ ਆ ਔਰ ਇਸ ਗੱਲ ਦਾ ਵਿਰੋਧ ਕਰਦਾ, ਔਰ ਅਸੀਂ ਵਿਸ਼ਵਾਸ ਕਰਦੇ ਹਾਂ ਵੀ ਜੋ ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਿਵਾਇਆ, ਪ੍ਰਸ਼ਾਸਨ ਉਸ ਗੱਲ ਤੇ ਪੂਰਾ ਉਤਰੇਗਾ। ਅਗਰ ਪ੍ਰਸ਼ਾਸਨ ਢਿੱਲੀ ਜਾਂ ਸਿੱਲੀ ਕਾਰਵਾਈ ਕਰਦਾ, ਫਿਰ ਮਸੀਹ ਭਾਈਚਾਰਾ ਆਪਣਾ ਕੰਮ ਕਰੇਗਾ।
ਜਾਟ ਫਿਲਮ ਬੰਦ ਕਰੋ, ਬੰਦ ਕਰੋ, ਬੰਦ ਕਰੋ। ਈਸਾਈ ਵਿਰੋਧੀ ਫਿਲਮ ਬੰਦ ਕਰੋ, ਬੰਦ ਕਰੋ, ਬੰਦ ਕਰੋ। ਰਣਦੀਪ ਹੁੱਡਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਣਦੀਪ ਹੁੱਡਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਈਸਾਈ ਭਾਈਚਾਰਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਪਿਆਰ ਕਰਨਾ ਜਾਂ ਛੁਡਵਾਣਾ, ਵਸ਼ੀਕਰਨ, ਲਵ ਮੈਰਿਜ, ਪ੍ਰੇਮੀ ਨੂੰ ਮਨਾਉਣਾ, ਘਰ ਵਾਲੇ ਮਨਾਉਣਾ, ਪਤੀ ਪਤਨੀ ਵਿੱਚ ਝਗੜਾ, ਆਪਸੀ ਅਣਬਣ, ਸੱਸ ਨੂੰਹ ਦਾ ਝਗੜਾ, ਕਿਸੇ ਦਾ ਬੇਟਾ ਕਿਸੇ ਦੂਸਰੇ ਦੇ ਕਹਿਣੇ 'ਚ ਹੈ ਜਾਂ ਕਿਸੇ ਦੀ ਬੇਟੀ ਕਿਸੇ ਦੂਸਰੇ ਦੇ ਕਹਿਣੇ 'ਚ ਹੈ, ਪ੍ਰੇਮੀ ਪ੍ਰੇਮਿਕਾ 'ਚ ਅਣਬਣ, ਵਿਦੇਸ਼ ਯਾਤਰਾ, ਲਾਟਰੀ ਸਪੈਸ਼ਲਿਸਟ, ਕਿਸੇ ਵੀ ਸਮੱਸਿਆ ਦੇ ਲਈ ਫੋਨ ਕਰੋ। ਹਰ ਸਮੱਸਿਆ ਦਾ ਸਮਾਧਾਨ ਸਿਰਫ ਤਿੰਨ ਘੰਟੇ ਵਿੱਚ। ਵਿਸ਼ਵ ਪ੍ਰਸਿੱਧ ਬਾਬਾ ਹਰਦੀਪ ਜੀ ਗੋਲਡ ਮੈਡਲਿਸਟ ਨੂੰ ਫੋਨ ਕਰੋ, ਜਿਨ੍ਹਾਂ ਦਾ ਨੰਬਰ ਹੈ ਪਚਾਨਵੇਂ ਜ਼ੀਰੋ ਬਾਰਾਂ ਚੁਰਾਸੀ ਸੱਤ ਸੌ ਤਰਵੰਜਾ। ਤੇ ਦੇਰ ਕਿਸ ਗੱਲ ਦੀ, ਹੁਣੇ ਬਾਬਾ ਹਰਦੀਪ ਜੀ ਨੂੰ ਕਾਲ ਲਗਾਓ, ਸਮਾਧਾਨ ਪਾਓ, ਜਿਨ੍ਹਾਂ ਦਾ ਨੰਬਰ ਹੈ ਪਚਾਨਵੇਂ ਜ਼ੀਰੋ ਬਾਰਾਂ ਚੁਰਾਸੀ ਸੱਤ ਸੌ ਤਰਵੰਜਾ। ਜੀ ਹਾਂ।